ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਆਪਣੇ ਕਲੱਬ ਵੱਲੋਂ, ਭਾਈ ਕਨ੍ਹਈਆ ਜੀ ਯੁਵਕ ਸੇਵਾਵਾਂ ਕਲੱਬ ਪੰਡੋਰੀ ਵੱਲੋਂ ਨਗਰ ਪੰਡੋਰੀ ਦੇ ਵਿੱਚ ਜਿਹੜੇ ਪੰਛੀਆਂ ਦੇ ਲਈ ਆਲ੍ਹਣੇ ਲਾਏ ਗਏ ਸੀ, ਉਸ ਦੇ ਸੰਬੰਧ ਵਿੱਚ ਅੱਜ ਆਪਾਂ ਗੱਲਬਾਤ ਕਰਨੀ ਆ। ਸਾਰੇ ਜਾਣਦੇ ਆ ਜੀ, ਕਲੱਬ ਵੱਲੋਂ ਜਦੋਂ ਕੋਈ ਵੀ ਪ੍ਰੋਗਰਾਮ ਉਲੀਕਿਆ ਜਾਂਦਾ ਤਾਂ ਉਹਦੀ ਵੀਡੀਓ ਆਪਣੇ YouTube channel Sada pind pandori ਤੇ ਜ਼ਰੂਰ ਅਪਲੋਡ ਕੀਤੀ ਜਾਂਦੀ ਹੈ ਅਤੇ ਨਾਲ ਹੀ ਫੇਸਬੁੱਕ ਪੇਜ ਭਾਈ ਕਨ੍ਹਈਆ ਜੀ ਯੁਵਕ ਸੇਵਾਵਾਂ ਕਲੱਬ, ਜਿਹੜਾ ਕਲੱਬ ਦੇ ਨਾਮ ਤੇ ਬਣਿਆ ਹੋਇਆ, ਉਸ ਤੇ ਵੀ ਅਪਲੋਡ ਕੀਤੀ ਜਾਂਦੀ ਹੈ ਜੇ ਕੋਈ ਵੀ ਪ੍ਰੋਗਰਾਮ ਹੁੰਦਾ, ਕਲੱਬ ਵੱਲੋਂ ਕਰਵਾਉਣਾ ਹੁੰਦਾ। ਜਦੋਂ ਆਲ੍ਹਣਿਆਂ ਲਈ ਸੇਵਾ ਆਈ ਸੀ, ਉਹਦੇ ਬਾਰੇ ਵੀਡੀਓ ਬਣੀ ਸੀ। ਨਗਰ ਨਿਵਾਸੀਆਂ ਨੂੰ ਇਹ ਬੇਨਤੀ ਕੀਤੀ ਗਈ ਸੀ ਵੀ ਜੇਕਰ ਕਿਸੇ ਨੇ ਆਪਣੇ ਘਰ ਜਾਂ ਘਰ ਦੇ ਗੇਟਾਂ ਮੂਹਰੇ ਆਲ੍ਹਣੇ ਲਵਾਉਣੇ ਹਨ ਤਾਂ ਉਹ ਵੀਰ ਦੱਸ ਦੇਣ, ਉਹ ਪਰਿਵਾਰ ਨਾਮ ਲਿਖਵਾ ਦੇਣ, ਤਾਂ ਜੋ ਕਲੱਬ ਮੈਂਬਰ ਉਹਨਾਂ ਦੇ ਘਰ ਪਹੁੰਚ ਕੇ ਆਲ੍ਹਣੇ ਟੰਗ ਸਕਣ। ਸਾਫ਼-ਸਾਫ਼ ਤੌਰ ਤੇ ਬੇਨਤੀ ਕੀਤੀ ਗਈ ਸੀ ਵੀ ਜਿਨ੍ਹਾਂ ਦੇ ਨਾਮ ਆਉਣਗੇ, ਸਿਰਫ ਉਹਨਾਂ ਦੇ ਘਰ ਹੀ ਆਲ੍ਹਣੇ ਟੰਗੇ ਜਾਣਗੇ ਜੀ। ਜਿਨ੍ਹਾਂ ਦੇ ਨਾਮਾਂ ਦੀ ਲਿਸਟ ਸਾਡੇ ਕੋਲ ਆਈ, ਉਹਨਾਂ ਦੇ ਘਰ ਘਰ ਜਾ ਕੇ ਆਲ੍ਹਣੇ ਲਾ ਦਿੱਤੇ ਗਏ। ਬਾਅਦ ਦੇ ਵਿੱਚ ਜਦੋਂ ਆਲ੍ਹਣੇ ਲਾਉਣ ਵੇਲੇ ਵੀਡੀਓ ਬਣੀ, ਉਹ ਵੀਡੀਓ ਅਪਲੋਡ ਕੀਤੀ ਗਈ। ਉਸ ਤੋਂ ਬਾਅਦ, ਉਹ ਵੀਡੀਓ ਨੂੰ ਦੇਖਣ ਤੋਂ ਬਾਅਦ ਬਹੁਤ ਸਾਰੇ ਪਰਿਵਾਰਾਂ ਦੇ ਮੈਸੇਜ ਆਏ, ਫੋਨ ਆਏ ਵੀ ਤੁਸੀਂ ਕਿਸੇ ਤਰ੍ਹਾਂ ਦਾ ਪੱਖਪਾਤ ਕੀਤਾ ਗਾ, ਤੁਸੀਂ ਆਪਣੀ ਬੀਹੀ ਦੇ ਵਿੱਚ ਹੀ ਆਲ੍ਹਣੇ ਲਾਤੇ ਜਾਂ ਤੁਸੀਂ ਆਪਣੇ ਘਰਾਂ ਦੇ ਵਿੱਚ ਹੀ ਆਲ੍ਹਣੇ ਲਾਤੇ, ਵੀ ਸਾਡੇ ਘਰ ਤੁਸੀਂ ਭੁੱਲ ਗਏ, ਤੁਸੀਂ ਸਾਡੀ ਬੀਹੀ ਨੂੰ ਚੇਤੇ ਨਹੀਂ ਕੀਤਾ, ਜਾਣੀ ਉਲਾਂਭੇ ਆਏ ਖਾਸੇ। ਦੇਖੋ ਜੀ, ਬੇਨਤੀ ਹੈ ਮੇਰੀ, ਜਿਹੜੀ ਆਲ੍ਹਣੇ ਸ਼ਬਦ ਆ ਨਾ, ਇਹ ਸੁਣਨ ਦੇ ਵਿੱਚ ਵਧੀਆ ਲੱਗਦਾ, ਪਰ ਜਦੋਂ ਆਪਣੇ ਪੰਛੀ ਜਾਨਵਰ ਉਹ ਕਰਨ, ਬਿੱਠਾਂ ਕਰਨ ਲੱਗ ਜਾਂਦੇ ਨੇ, ਫਿਰ ਥੋੜ੍ਹੇ ਇਤਰਾਜ਼ ਕਰਦੇ ਨੇ ਲੋਕ ਵੀ ਤਾਂ ਗੰਦ ਪਾਉਂਦੇ ਨੇ, ਠੀਕ ਹੈ ਜੀ। ਇਸ ਕਰਕੇ ਇਹ ਆਪ ਮੁਹਾਰੇ ਕਰਨ ਵਾਲੀ ਸੇਵਾ ਨਹੀਂ ਹੈਗੀ ਵੀ ਅਸੀਂ ਆਪਦੇ ਤੌਰ ਤੇ ਚਲੇ ਜਾਵਾਂਗੇ ਵੀ ਹਾਂ ਉੱਥੇ ਵੀ ਟੰਗਿਆ, ਉੱਥੇ ਵੀ ਟੰਗਿਆ। ਇਹਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ ਉਸ ਪਰਿਵਾਰ ਦੀ ਸਹਿਮਤੀ ਜਿਨ੍ਹਾਂ ਦੇ ਘਰ ਆਪਾਂ ਆਲ੍ਹਣੇ ਟੰਗਣੇ ਆ। ਉਹਨਾਂ ਨੂੰ ਪਤਾ ਹੋਊਗਾ ਵੀ ਇਹ ਬਿੱਠਾਂ ਵੀ ਕਰਨਗੇ, ਥੱਲੇ ਬਿੱਠਾਂ ਦਾ ਢੇਰ ਵੀ ਲੱਗੂਗਾ, ਉਹ ਵੀ ਸਾਫ਼ ਕਰਨਾ ਪਊਗਾ। ਯਾਨੀ ਬਹੁਤ ਗੱਲਾਂ ਧਿਆਨ 'ਚ ਰੱਖਣੀਆਂ ਪੈਂਦੀਆਂ ਨੇ। ਇਸ ਕਰਕੇ ਅਸੀਂ ਆਪਦੀ ਮਰਜ਼ੀ ਨਾਲ ਕਿਤੇ ਨਹੀਂ ਗਏ। ਜਿਨ੍ਹਾਂ ਨੇ ਸਾਡੇ ਕੋਲ ਨਾਮ ਲਿਖਵਾਏ, ਉਹਨਾਂ ਦੇ ਆਲ੍ਹਣੇ ਟੰਗਣ ਤੋਂ ਬਾਅਦ ਜਿਹੜੇ ਆਲ੍ਹਣੇ ਬਚੇ, ਫਿਰ ਉਹ ਅਸੀਂ ਆਪਦੇ ਗੇਟਾਂ ਮੂਹਰੇ, ਜਾਣੀ ਛੇ ਆਲ੍ਹਣੇ ਬਚੇ ਸੀ, ਉਹ ਆਪਦੇ ਗੇਟਾਂ ਮੂਹਰੇ ਟੰਗ ਲਏ ਜੀ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਅਸੀਂ ਆਪ ਮੁਹਾਰੇ ਹੋ ਕੇ ਆਪਦੀ ਮਰਜ਼ੀ ਨਾਲ ਆਲ੍ਹਣੇ ਟੰਗੇ ਜੀ। ਜਿਨ੍ਹਾਂ ਦੇ ਸਾਡੇ ਕੋਲ ਲਿਸਟ ਦੇ ਵਿੱਚ ਨਾਮ ਸੀ, ਉਹਨਾਂ ਦੇ ਘਰੇ ਜ਼ਰੂਰ ਲੱਗੇ ਜੀ। ਤੁਸੀਂ ਵੀਡੀਓ ਦੇਖਣ ਤੋਂ ਬਾਅਦ ਸਾਨੂੰ ਨਾਂ ਨਹੀਂ ਲਿਖਵਾਇਆ, ਤੁਸੀਂ ਸਾਡੇ ਨਾਲ ਸੰਪਰਕ ਨਹੀਂ ਕੀਤਾ, ਤਾਂ ਇਹਦੇ ਵਿੱਚ ਗਲਤੀ ਤੁਹਾਡੀ ਹੈ ਜੀ। ਤੁਸੀਂ ਵੀਡੀਓ ਦੇਖਦੇ ਨਹੀਂ। ਜਿਹੜੀਆਂ ਆਪਣੇ ਚੈਨਲ ਦੀਆਂ ਵੀਡੀਓ ਹੁੰਦੀਆਂ ਨੇ, ਉਹ ਲਗਭਗ ਪਿੰਡ ਤੇ ਹੀ ਨਿਰਭਰ ਹੁੰਦੀਆਂ ਨੇ, ਪਿੰਡ ਤੱਕ ਹੀ ਸੀਮਿਤ ਹੁੰਦੀਆਂ ਨੇ। ਵੱਧ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਪਿੰਡ ਤੱਕ ਸੀਮਿਤ ਹੁੰਦੀਆਂ ਨੇ। ਪਿੰਡ ਦੇ ਪ੍ਰੋਗਰਾਮ ਹੋ ਗਏ, ਪਿੰਡ ਦੀਆਂ ਕੋਈ ਗਤੀਵਿਧੀਆਂ ਹੋ ਗਈਆਂ, ਪਿੰਡ ਦੇ ਯਾਨੀ ਕੋਈ ਕਾਰਜ ਲੋਕਾਂ ਸਾਹਮਣੇ ਪੇਸ਼ ਕਰਨਾ, ਪਿੰਡ ਦੇ ਪ੍ਰੋਗਰਾਮ, ਉਹਨਾਂ ਦੀ ਵੀਡੀਓ ਬਣਾਉਣੀ, ਯਾਨੀ ਪਿੰਡ ਤੱਕ ਸੀਮਿਤ ਹੁੰਦੇ ਆ। ਫਿਰ ਵੀ ਜੇ ਹੁਣ ਪਿੰਡ ਦੇ ਲੋਕ ਨਹੀਂ ਦੇਖਣਗੇ ਤਾਂ ਫਿਰ ਹੁਣ ਬਾਹਰਲੇ ਤਾਂ ਦੇਖਣੀ ਕਿਹਨੇ ਆ? ਇਸ ਕਰਕੇ ਬੇਨਤੀ ਹੈ ਵੀ ਜੇਕਰ ਤੁਸੀਂ ਆਪਣੇ ਚੈਨਲ ਤੇ ਕੋਈ ਵੀਡੀਓ ਅਪਲੋਡ ਹੁੰਦੀ ਆ ਤਾਂ ਪਿੰਡ ਦੇ ਲੋਕ ਉਸ ਨੂੰ ਦੇਖ ਲਿਆ ਕਰੋ, ਉਸ ਤੋਂ ਬਾਅਦ ਆਪਣਾ ਨਾਮ ਜ਼ਰੂਰ ਲਿਖਵਾ ਦਿਆ ਕਰੋ ਤਾਂ ਕਿ ਤੁਹਾਨੂੰ ਬਾਅਦ ਦੇ ਵਿੱਚ ਕੋਈ ਸਮੱਸਿਆ ਨਾ ਆਵੇ। ਰਹੀ ਗੱਲ ਆਲ੍ਹਣਿਆਂ ਦੀ, ਵੀ ਆਲ੍ਹਣੇ ਉਸ ਤੋਂ ਬਾਅਦ ਜਦ ਥੋੜ੍ਹਾ ਲੱਗਣ ਦੇ ਵਿੱਚ ਲੇਟ ਕਿਉਂ ਹੋਏ? ਇੱਕ ਤਾਂ ਜੀ ਹਾੜ੍ਹੀ ਦਾ ਸੀਜ਼ਨ ਆ ਗਿਆ, ਸਾਰਿਆਂ ਨੂੰ ਪਤਾ ਜੀ ਹਾੜ੍ਹੀ ਦਾ ਸੀਜ਼ਨ ਕਿੰਨਾ ਲੰਬਾ ਚੱਲਦਾ। ਪਹਿਲਾਂ ਕਣਕ ਹੋ ਗਈ, ਤੂੜੀ ਹੋ ਗਈ, ਹੈ ਨਾ, ਛੋਲੇ, ਸਰ੍ਹੋਂ, ਸਾਰਾ ਕੁਛ ਹੁੰਦਾ, ਠੀਕ ਹੈ ਜੀ। ਉਹ ਥੋੜ੍ਹਾ ਲੰਬਾ ਲੈ ਜਾਂਦਾ ਸਮਾਂ ਕੰਮ। ਅਤੇ ਵਿੱਚ ਐਤਕੀ ਰੁਕਾਵਟ ਪਈ, ਅੱਗਾਂ ਵੀ ਲੱਗੀਆਂ ਕਣਕਾਂ ਨੂੰ, ਨਾੜਾਂ ਨੂੰ, ਅਤੇ ਬਾਕੀ ਮੀਂਹ ਵੀ ਬਹੁਤ ਪੈ ਗਏ, ਤਾਂ ਵੀ ਕੰਮ ਖੜ੍ਹੇ ਐਤਕੀ ਸਾਰੇ। ਅਤੇ ਇੱਕ ਹੋਰ ਜਿਹੜੀ ਸਮੱਸਿਆ ਆਈ ਆ, ਅਸੀਂ ਦੇਖੀ ਆ ਵੀ ਤੁਸੀਂ ਆਹ ਸਕਰੀਨ 'ਤੇ ਦੇਖੋ, ਜਿਹੜੇ ਆਪਣੇ ਗੇਟਾਂ ਮੂਹਰੇ ਆਲ੍ਹਣੇ ਲੱਗੇ ਆ, ਉਹਨਾਂ ਦੇ ਵਿੱਚੋਂ ਸਿਰਫ ਇੱਕ ਆਲ੍ਹਣੇ ਦੇ ਵਿੱਚ ਹਜੇ ਬੁਕਿੰਗ ਹੋਈ ਆ, ਜਾਣੀ ਇੱਕ ਆਲ੍ਹਣਾ ਹਜੇ ਕਵਰ ਹੋਇਆ, ਬਾਕੀ ਖਾਲੀ ਪਏ ਨੇ। ਪਰ ਚਿੜੀਆਂ ਅਤੇ ਗਟਾਰਾਂ ਕੋਸ਼ਿਸ਼ ਜ਼ਰੂਰ ਕਰ ਰਹੀਆਂ ਨੇ ਵੀ ਉਹਨਾਂ ਨੂੰ ਵੀ ਬੁੱਕ ਕੀਤਾ ਜਾਵੇ, ਉਹਨਾਂ ਨੂੰ ਵੀ ਰੋਕਿਆ ਜਾਵੇ, ਪਰ ਉਹਦਾ ਕਾਰਨ ਕੀ ਆ? ਬਣਤਰ ਨਹੀਂ ਸਹੀ ਹੈਗੀ ਆਲ੍ਹਣਿਆਂ ਦੀ। ਚਿੜੀਆਂ ਬਹੁਤ ਛੋਟੀਆਂ ਨੇ, ਆਲ੍ਹਣੇ ਬਹੁਤ ਜ਼ਿਆਦਾ ਵੱਡੇ ਨੇ, ਲੰਬੇ ਜ਼ਿਆਦਾ ਨੇ। ਗਟਾਰਾਂ ਵੜਦੀਆਂ ਨੇ ਵਿੱਚ, ਪਰ ਉਹਨਾਂ ਲਈ ਘੁੰਮਣ ਲਈ ਜਗ੍ਹਾ ਨਹੀਂ ਹੈਗੀ। ਲੰਬੇ ਜ਼ਿਆਦਾ ਨੇ, ਥੋੜ੍ਹੇ ਖੁੱਲ੍ਹੇ ਘੱਟ ਨੇ। ਇਸ ਕਰਕੇ ਕਲੱਬ ਵੱਲੋਂ ਫੈਸਲਾ ਇਹ ਕੀਤਾ ਗਿਆ ਸੀ ਵੀ ਜਦੋਂ ਕੋਈ ਹੋਰ ਸੇਵਾ ਆਈ ਕਿਸੇ ਸੱਜਣ ਵੱਲੋਂ, ਸਭ ਤੋਂ ਪਹਿਲਾ ਕੰਮ ਤਾਂ ਆਪਾਂ ਇਹੀ ਕਰਨਾ ਵੀ ਆਲ੍ਹਣਿਆਂ ਦੀ ਜਿਹੜੀ ਬਣਤਰ ਆ, ਉਸ ਨੂੰ ਬਦਲਣਾ ਪੈਣਾ। ਜਿਹੜਾ ਉਸਦਾ ਡਿਜ਼ਾਈਨ ਆ, ਉਸ ਨੂੰ ਬਦਲਣ ਤੋਂ ਬਾਅਦ ਹੀ ਆਪਾਂ ਨਵੇਂ ਆਲ੍ਹਣੇ ਪਿੰਡ ਦੇ ਵਿੱਚ ਲਾਵਾਂਗੇ, ਤਾਂ ਜੋ ਪੰਛੀਆਂ ਦਾ ਰਹਿਣ ਬਸੇਰਾ ਹੋ ਸਕੇ।
ਜਦੋਂ ਵੀ ਕਿਸੇ ਸਤਿਕਾਰਯੋਗ ਸੱਜਣ ਵੱਲੋਂ, ਵੀਰ ਭਰਾ ਵੱਲੋਂ, ਭੈਣ ਵੱਲੋਂ ਕੋਈ ਸੇਵਾ ਹੋਰ ਆਈ, ਆਪਾਂ ਉਸੇ ਟਾਈਮ ਅਨਾਉਂਸਮੈਂਟ ਕਰ ਦਾਂਗੇ ਵੀ ਹਾਂ ਜੀ, ਸੇਵਾ ਆ ਚੁੱਕੀ ਆ ਤੇ ਆਲ੍ਹਣੇ ਦੇ ਲਈ। ਉਸ ਤੋਂ ਬਾਅਦ ਆਪਾਂ ਬਸ 2-4 ਦਿਨਾਂ ਦੇ ਵਿੱਚ ਆਲ੍ਹਣੇ ਤਿਆਰ ਕਰਕੇ ਆਲ੍ਹਣੇ ਟੰਗ ਦਾਂਗੇ ਜੀ। ਪਰ ਹਾਲੇ ਵੀ ਅਸੀਂ ਉਹਨਾਂ ਦੇ ਘਰ ਹੀ ਜਾਵਾਂਗੇ ਜਿਨ੍ਹਾਂ ਦੇ ਸਾਨੂੰ ਮੈਸੇਜ ਆਏ ਨੇ ਜਾਂ ਫੋਨ ਕੀਤੇ ਨੇ ਜਾਂ ਨਾਮ ਲਿਖਵਾਏ ਹੋਏ ਨੇ। ਆਪਦੀ ਮਰਜ਼ੀ ਨਾਲ ਅਸੀਂ ਕਿਸੇ ਦੇ ਘਰ ਜਾ ਕੇ ਆਲ੍ਹਣਾ ਨਹੀਂ ਟੰਗ ਸਕਦੇ। ਇਹਦਾ ਮੇਨ ਕਾਰਨ ਤੁਹਾਡੇ ਨਾਲ ਸਾਂਝਾ ਕਰ ਹੀ ਚੁੱਕੇ ਹਾਂ। ਅਸੀਂ ਉਹਨਾਂ ਨਾਲ ਆ ਜਿਹੜੇ ਸਾਡੇ ਨਾਲ ਆ, ਜਿਨ੍ਹਾਂ ਨੂੰ ਲੋੜ ਆ। ਜਿਹੜੇ ਵੀਰ ਭੈਣਾਂ ਕਹਿੰਦੀਆਂ ਨੇ ਵੀ ਹਾਂ, ਸਾਡੇ ਘਰ ਆਲ੍ਹਣੇ ਲੱਗਣੇ ਚਾਹੀਦੇ ਆ, ਤੇ ਆਪਾਂ ਆਲ੍ਹਣੇ ਉਹਨਾਂ ਦੇ ਘਰ ਲਾਵਾਂਗੇ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।